ਲਓ ਜੀ ਬਾਈ ਜੀ, ਜਿਹੜੀ ਚੀਜ਼ ਦੀ ਉਹਨੂੰ ਵੇਟ ਸੀ ਉਹ ਆ ਚੁੱਕੀ ਹੈਗੀ ਤੇ ਅੱਜ ਮੁੱਲਾਪੁਰ ਦਾ ਬੱਕਰੀ ਮੇਲਾ ਜਿਹੜਾ ਸ਼ੁਰੂ ਹੋ ਚੁੱਕਿਆ ਬਾਈ ਜੀ।
ਬੇਅੰਤ ਸਿੰਘ ਮੈਨੂੰ ਚਿੱਠੀ ਜੀ ਮੇਰੀ ਆਵਾਜ਼ ਸੁਣਦਾ ਆ ਕੇ ਮੇਰੇ ਵੀਰੇ, ਸਮੁੰਦਗੜ੍ਹ ਸੰਨਾ ਤੋਂ ਬੇਅੰਤ ਸਿੰਘ।
ਨਿਗਾਹ ਮਾਰਦੇ ਬੱਬੂ ਚਾਰੇ ਪਾਸੇ, ਦੇਖ ਸਕਦੇ ਬਾਈ ਜੀ ਵੱਡਾ ਮੇਲਾ ਹੈਗਾ ਤੇ ਦੂਰੋਂ ਦੂਰੋਂ ਵੀਰ ਆਏ ਹੋਏ ਨੇ ਘੈਂਟ ਘੈਂਟ ਕੁਆਲਿਟੀ ਦੇ ਬੱਕਰੇ ਬੱਕਰੀਆਂ ਲੈ ਕੇ। ਤੇ ਬਾਈ ਜੀ ਹੁਣ ਜਿਹੜਾ ਮੁਕਾਬਲਾ ਹੋ ਰਿਹਾ ਹੈਗਾ ਉਹ ਹੋ ਰਿਹਾ ਜੀ ਖੀਰੀਆਂ ਪੱਠਾਂ ਦਾ ਤੇ ਖੀਰੇ ਬੱਕਰਿਆਂ ਦਾ।
ਇਕੱਤੀ ਸੌ ਰੁਪਈਆ ਬੇਅੰਤ ਸਿੰਘ ਜੀ ਚੱਕ ਹੱਥਾਂ ਖੜਾ ਕਰਦੇ।
ਤੇ ਆਪਾਂ ਹੈਗਾ ਬਾਈ ਜੀ ਬੱਕਰੇ ਵਾਲੇ ਪਾਸੇ, ਤੁਹਾਨੂੰ ਦਿਖਾਵਾਂਗੇ ਵੀ ਕਿੱਦਾਂ ਦੇ ਬੱਕਰੇ ਆਏ ਹੋਏ ਨੇ।
ਅੱਜ ਸ਼ਰੀਕ ਇਹਦੀ ਛਾਤੀ ਵੀ ਮਾਰਦੇ।
ਇੱਕ ਨੰਬਰ ਦੀ ਟੌਪ ਕੁਆਲਿਟੀ ਪਹੁੰਚੀ ਹੋਈ ਬਾਈ ਜੀ। ਬੱਚਾ ਦਿਖਾ ਦੇ ਬਾਈ ਬੱਬੂ ਘਰ ਦੇ ਨੇੜੇ ਬਾਈ, ਬੱਚਾ ਦੇਖ ਸਕਦੇ ਬਾਈ ਜੈਡ ਬਲੈਕ ਦੇ ਵਿੱਚ, ਕੁਆਲਿਟੀ ਘੈਂਟ ਆ ਪੂਰੀ ਹੈ ਨਾ। ਨਿਗਾਹ ਮਾਰ ਦੋ ਵੀ ਤੇ ਕਿਵੇਂ ਲੱਗ ਰਿਹਾ ਬੱਚਾ ਬਈ ਕਮੈਂਟ ਕਰਕੇ ਜਰੂਰ ਦੱਸੋ। ਇੱਕ ਨੰਬਰ ਕੁਆਲਿਟੀ ਆ ਬਈ, ਕੰਨ ਕੁੰਨ ਦੇਖ ਸਕਦੇ ਹੋ ਨਾ।
ਛੋਟੀ ਹੋ ਇਹਦੇ ਵਿੱਚ ਕੀ ਪਤਾ ਲੱਗਦਾ, ਐਡੀ ਐਡੀ ਦੂਰੋਂ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਦੇਖ ਰਹੀ ਹੈ, ਕੀ ਪਤਾ
ਬਾਕੀ ਕਿੱਦਾਂ ਦੇ ਬੱਚਾ ਨੇ, ਕੀ ਗੱਲ ਆ, ਤੁਹਾਨੂੰ ਸਾਰਾ ਕੁਝ ਦਿਖਾਵਾਂਗੇ, ਆਪਾਂ ਬਣੇ ਰਹੋ ਤੁਸੀਂ ਬਾਈ ਜੀ ਹੈ ਨਾ।
ਲੱਖਣ ਲੱਖਣ ਤੂੰ
ਲੱਗਦਾ।
ਤੇ ਅੱਜ ਤੁਹਾਨੂੰ ਹੋਰ ਵੀ ਦਿਖਾਈਏ ਬਈ। ਨਹੀਂ ਬੱਚਾ ਦਿਖਾਉਣਾ ਤੁਹਾਨੂੰ, ਦੇਖ ਸਕਦੇ ਹੋ ਬਈ, ਕੰਨ ਕੁੰਨ ਚੈੱਕ ਕਰੋ ਕੁਆਲਿਟੀ। ਇਹ ਹੋਊਗਾ ਲਗਭਗ ਤਿੰਨ ਕੁ ਮਹੀਨੇ ਦਾ ਬੱਚਾ ਨਾ ਖੀਰੇ, ਢਾਈ ਕੁ ਮਹੀਨੇ ਦਾ ਬੱਚਾ ਬਈ, ਲਗਭਗ ਬਾਰਾਂ ਤੇਰਾਂ ਕਿਲੋ weight ਹੋਊਗਾ ਨਾ।
ਹੈਲੋ, ਅੱਜ ਵੀਰੋ ਪਤਾ ਲੱਗਣਾ ਪਿੰਡ ਮੁੱਲਾਪੁਰ ਦੀ ਧਰਤੀ ਤੇ ਕਿਹਦੇ ਤਿਲਾਂ 'ਚ ਤੇਲ ਆ।
ਲੈ ਵੀ ਬੱਚਾ ਘੈਂਟ ਆ ਵੀ ਫੜੇ। ਲੈ ਵੀ ਕਾਹ ਬੱਚਾ ਦੇਖ ਸਕਦੇ ਵੀ ਡਬਲ ਅੱਡੀ ਦੇ ਵਿੱਚ ਆਰਾਮ ਨਾਲ ਖੜਿਆ ਬੱਚਾ ਬਈ। ਚੈੱਕ ਕਰੋ ਬਈ ਨੱਕ ਕੁਆਲਿਟੀ ਕਿਵੇਂ ਹੈਗੀ।
ਦੇਖੋ, ਜੇ ਆਪਾਂ ਮੋਟਰਸਾਈਕਲ ਲੈਨੇ ਆ ਤਾਂ ਕਿਸ਼ਤਾਂ ਤੇ ਡੇਢ ਲੱਖ ਦਾ ਪੈਂਦਾ।
ਬੱਕਰੇ ਨੇ ਬਈ। ਤੇ ਇੱਕ ਅਗਲਾ ਆਹ ਦੇਖ ਸਕਦੇ ਬਈ ਲਾਲ ਡੱਬੇ ਦੇ ਵਿੱਚ ਬੱਚਾ ਸੋਹਣਾ ਬਈ, ਨੱਕ ਨਕੌੜਾ ਦਿਖਾ ਦੇ, ਕੰਨ ਦਿਖਾ ਦੇ ਬਈ।
ਵੀਰੋ, ਅੱਜ ਮੇਲੇ 'ਚ ਪਤਾ ਲੱਗਣਾ ਕਿਹਦੇ ਪੱਟਾਂ 'ਚ ਜ਼ੋਰ ਆ, ਕਿਹਦੇ ਅੱਜ ਦਰਾਂ 'ਚ ਜਾ ਕੇ ਤੇਲ ਚੋਂਦਾ ਹੈ।
ਤੇ ਅਗਲਾ ਬੱਚਾ ਦਿਖਾਉਣਾ ਤੁਹਾਨੂੰ ਬਈ। ਇੱਕ ਆਹ ਦੇਖ ਸਕਦੇ ਹੋ ਬਈ, ਇਹ ਵੀ ਘੈਂਟ ਕੁਆਲਿਟੀ ਦੇ ਵਿੱਚ ਬੱਚਾ, ਲਗਭਗ ਸੱਤ ਅੱਠ ਕਿਲੋ ਦਾ ਬੱਚਾ ਹੈਗਾ।
ਦੇਖੋ ਮੇਰੇ ਵੀਰ, ਕਿਹਦੇ ਸਕੂਟਰੀ ਜਾਂਦੀ ਆ, ਕਿਹਦੇ ਕਮਰੇ 'ਚ ਐਲ ਸੀ ਡੀਆਂ ਫਿੱਟ ਹੁੰਦੀਆਂ।
ਤੇ ਆਹ ਦੇਖ ਸਕਦੇ ਹੋ ਨਾ ਲਾਲ ਅੱਖਾਂ ਦੇ ਵਿੱਚ ਆ, ਪਰ ਬੱਚਾ ਸੋਹਣਾ ਹੈਗਾ।
ਅੱਜ ਪਤਾ ਲੱਗੂ ਕਿਹਦੇ ਰਸੋਈਆਂ ਵਿੱਚ ਚਟਣੀਆਂ ਕੁੱਟ ਹੁੰਦੀਆਂ, ਕਿਹਦੇ
ਕਰੀ ਅੱਗੇ ਬਈ। ਲੈ ਬਈ ਦੇਖੋ ਬਈ, ਫੜੀ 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 ਲੈ ਆ ਲੈ। ਲੈ ਵੀ ਆਏਗਾ ਲਾਲ ਬੱਚਾ, ਕੁਆਲਿਟੀ ਦੇਖੋ ਬੱਬੂ ਦਿਖਾ ਸਮਾਨ।
ਕਿਹਦੇ ਕੰਧਾਂ 'ਚ ਐਲਸੀਡੀਆਂ ਫਿੱਟ ਹੁੰਦੀਆਂ। ਅੱਜ ਪਤਾ ਲੱਗਣਾ। ਅੱਜ ਤਾਂ ਪਰ ਹਨੇਰਾ ਹੀ ਹੋ ਜਾਣਾ, ਇਹ ਕੱਲ ਨੂੰ ਅਗਲੇ ਨੇ ਫਿੱਟ ਕਰਨੀ ਆ।
ਲੈ ਵੀ ਚਿੱਟੀਆਂ ਅੱਖਾਂ ਦੇ ਵਿੱਚ ਸੋਹਣਾ ਬੱਚਾ ਬਾਈ। ਅਗਲਾ ਦਿਖਾ ਦੇ। ਲੈ ਵੀ ਆਹ ਬੱਚਾ ਦੇਖ ਸਕਦੇ ਹੋ ਜੀ।
ਹਾਂਜੀ, ਜੇ ਕੁਛ ਪਤਾ ਹੋਇਆ। ਹੈਲੋ ਬੇਅੰਤ ਸਿੰਘ ਜੀ, ਹਾਂਜੀ, ਆਪਾਂ ਲੰਚ 'ਚ ਰਹਿ ਕੇ ਬੋਲਣਾ ਤੇ ਜੱਜਾਂ ਨੂੰ ਵੀ ਸੁਣਨ ਦਾ ਸਮਾਂ ਦੇਣਾ, ਜਿੱਦਾਂ ਸਾਹ ਲੈ ਕੇ ਬੋਲਣਾ।
ਲੈ ਵੀ ਸੋਹਣਾ ਬੱਚਾ ਬਾਈ, ਕੁਆਲਿਟੀ ਤੁਹਾਡੇ ਸਾਹਮਣੇ ਹੈਗੀ। ਚਾਰੇ ਪਾਸੇ ਦਿਖਾ ਦੇ ਘੁੰਮ ਕੇ ਬਾਈ ਸਮਾਰ ਕੇ। ਲੈ ਵੀ ਆਹ ਦੇਖ ਸਕਦੇ ਹੋਗੇ, ਇਹ ਵੀ ਘੈਂਟ ਕੁਆਲਿਟੀ ਦੇ ਵਿੱਚ
ਡਾਕਟਰ ਮਾਸੀ ਜੀ, ਆ ਮੇਜਰ ਕਹਿੰਦਾ ਕੀ ਕਰੀਏ, ਕਹਿੰਦਾ ਮੇਰਾ ਮਾਣ ਰੱਖ ਲਾ।
ਬਸ।
ਬਾਬਾ ਜੀ, ਇੱਕ ਮਿੰਟ ਮੈਂ ਕਹਿ ਤਾ ਇੱਕ ਮਿੰਟ ਸੁਣੋ।
ਪੈਰ ਦੇਖੋ ਬਾਈ ਬੱਚੇ ਦੇ, ਹੁਣੀ ਤੋਂ ਮੋਟੇ ਮੋਟੇ ਪੈਰ ਨੇ ਨਾ, ਘੈਂਟ ਕੁਆਲਿਟੀ ਬਣੂਗਾ ਬੱਚਾ।
ਸਾਡੇ ਕੋਲ ਵੀ ਮੌਜੂਦਾ ਸਰਪੰਚ ਸਰਦਾਰ ਇੰਦਰਜੀਤ ਸਿੰਘ ਜੀ, ਜਿਹੜੇ ਕਿ ਪਿਛਲੇ ਮੇਲੇ ਤੇ
ਤੇ ਕਾਹ ਦੇਖ ਸਕਦੇ ਹੋ ਬੱਚਾ ਜੈਡ ਬਲੈਕ ਆ ਜਮਾ। ਤੋਰ ਬਾਈ, ਤੋਰ ਕੇ ਦਿਖਾਉਣਾ ਬਾਈ ਕਹਿੰਦਾ ਮੈਂ।
ਇੱਥੇ ਆਪਾਂ ਮਦਦ ਕੀਤੀ ਸੀ ਕਿਸੇ ਪਰਿਵਾਰ ਦੀ, ਉਦੋਂ ਫੰਡ ਫੰਡ ਦੇ ਫੱਟੇ ਨਿਕਲ ਗਏ ਸੀਗੇ ਜੀ।
ਲੈ ਦੇਖੋ ਬਾਈ, ਹੁਣੀ ਤੋਂ ਬੱਚਾ ਵੀ ਇੰਨਾ ਸੋਹਣਾ ਹੈਗਾ, ਮੈਨੂੰ ਲੱਗਦਾ ਵੀ ਵੱਡਾ ਹੋ ਕੇ ਵੱਡਾ ਹੋ ਕੇ ਨਾ ਪੂਰੀ ਘੈਂਟ ਕੁਆਲਿਟੀ ਬਣਨੀ ਆ ਬੱਚੇ ਨੇ।
ਤੁਸੀਂ ਆਉਣ ਵਾਲੇ ਸਰਪੰਚ ਹੋ, ਪਰਮਾਤਮਾ ਨੇ ਫਤਿਹ ਬਖਸ਼ੀ ਹੈ ਇਹਨਾਂ ਨੂੰ, ਸਰਪੰਚੀ ਮਿਲ ਗਈ ਇਹਨਾਂ ਦੇ ਘਰ ਦੇ ਸਰਪੰਚ ਬਣ ਗਏ।
ਚੱਲ ਲੈ ਵੀ ਬਣੇ ਰਹੋ ਵੀਡੀਓ ਦੇ ਵਿੱਚ, ਦੇਖਦੇ ਆ ਕਿ ਇਹਨਾਂ ਦੇ ਵਿੱਚੋਂ ਕਿਹੜਾ ਬੱਚਾ ਪਰਚਾ ਕਿੱਥਾਂ ਆਉਂਦਾ ਨਾ।
ਵਧਾਈ ਇਹਨਾਂ ਨੂੰ।
ਆ ਜਾਓ।
ਇੱਕ ਮੀਡੀਆ ਦਾ ਇਨਾਮ, ਮੀਡੀਆ ਦੇ ਮੁਕਾਬਲੇ ਅਗਲੇ ਮੇਲੇ ਤੇ ਟਿੰਮੀ ਬਾਈ ਫਿਰਸਾ ਗੋਟ ਫਾਰਮ ਤਰਨ ਤਰਨ ਵਾਲੇ ਵੱਲੋਂ ਮੀਡੀਆ ਨੂੰ ਦਿਲ ਖਿੱਚਵੇਂ ਨਾਲ ਦਿੱਤੇ ਜਾਣਗੇ।
ਲਓ ਜੀ ਬਾਈ ਜੀ, ਇੱਧਰ ਹੋ ਰਹੀ ਹੈਗੀ ਜੱਜਮੈਂਟ ਆਪਣੇ ਐਸ ਆਰ ਕਮਰਸ਼ੀਅਲ ਗੋਟ ਫਾਰਮ ਤੋਂ ਰਾਜਪ੍ਰੀਤ ਸੰਦੀਪ ਬਾਈ ਜੀ ਆਏ ਹੋਏ ਨੇ ਜੱਜਮੈਂਟ ਕਰਨ ਦੇ ਲਈ। ਲਗਭਗ ਹਰ ਮੇਲੇ ਦੇ ਵਿੱਚ ਬਾਈ ਹੁੰਦੇ ਨੇ ਤੇ ਇੱਕ ਨੰਬਰ ਦੀ ਜੱਜਮੈਂਟ ਹੁੰਦੀ ਹੈ ਨਾ ਬਾਈ ਜੀ।
ਤਿਆਰੀ ਕਰ ਲਏ।
ਤੇ ਜਾਂਦੇ ਜੱਜਮੈਂਟ ਤੁਸੀਂ ਦੇਖ ਸਕਦੇ ਹੋ ਬਾਈ ਇਕੱਠ ਕਿੰਨਾ ਹੋ ਰਿਹਾ ਮੇਲੇ ਦੇ ਵਿੱਚ।
ਅਸੀਂ ਇਸ ਵੀਰ ਦਾ ਧੰਨਵਾਦ ਕਰਦੇ ਹਾਂ, ਇੰਗਲੈਂਡ ਵਾਲੇ ਵੀਰ ਦਾ ਵੀ ਧੰਨਵਾਦ ਕਰਦੇ ਹਾਂ। ਬੈਠੋ ਜੀ।
ਲਗਭਗ ਜਿਹੜੇ ਪੰਦਰਾਂ ਕਿੱਲੋ ਤੋਂ ਥੱਲੇ ਵਾਲੇ ਨੇ ਤੇ ਦਸ ਦੇ ਕਰੀਬ ਬੱਚੇ ਆਏ ਨੇ।
ਏਕਮ ਸਿੰਘ ਜੀ, ਲਾ ਲਓ ਡਿਊਟੀ।
ਤੇ ਉਧਰਲੇ ਪਾਸੇ ਬਾਈ ਪੱਠਾਂ ਦੀ ਜਿਹੜੀ ਜੱਜਮੈਂਟ ਹੋ ਰਹੀ ਹੈਗੀ ਉਹ ਵੀ ਤੁਹਾਨੂੰ ਦਿਖਾ ਦਿੰਦੇ ਆਗੇ ਆਪਾਂ, ਦੇਖ ਸਕਦੇ ਹੋ ਬਈ ਨਾ। ਜੇ ਪੱਠਾਂ ਦੀ ਗੱਲਬਾਤ ਕਰੀਏ ਤਾਂ ਬਈ ਬੱਕਰਿਆਂ ਨਾਲੋਂ ਪੱਠਾਂ ਜਿਹੜੀਆਂ ਵੱਧ ਆਈਆਂ ਹੋਈਆਂ, ਲਗਭਗ ਪੰਦਰਾਂ ਤੋਂ ਵੀਹ ਦੇ ਕਰੀਬ ਜਿਹੜੀਆਂ ਪੱਠਾਂ ਪਹੁੰਚੀਆਂ ਹੋਈਆਂ ਨੇ ਮੇਲੇ ਦੇ ਵਿੱਚ।
ਲੈ ਵੀ ਮਿੱਤਰੋ, ਪਹਿਲਾ ਰਾਉਂਡ ਜਿਹੜਾ ਪੂਰਾ ਹੋ ਗਿਆ ਤੇ ਇਹਨਾਂ ਦੇ ਵਿੱਚੋਂ ਕੁਝ ਕੁ ਬੱਚੇ ਜਿਹੜੇ ਬਾਹਰ ਕੱਢੇ ਜਾਣਗੇ ਤੇ ਕੁਝ ਕੁ ਅੰਦਰ ਰੱਖੇ ਜਾਣਗੇ ਨਾ।
ਨੌ ਸੌ ਤਰਵੰਜਾ ਤੇ ਨੌ ਸੌ ਛੱਬੀ।
ਦੇਖਦੇ ਹਾਂ ਵੀ ਇਹਦੇ ਵਿੱਚੋਂ ਕਿਹੜੇ ਬੱਚੇ ਜਿਹੜੇ ਬਾਹਰ ਕੱਢੇ ਗਏ ਨੇ, ਤੇ ਇਹ ਬੱਚੇ ਮੈਨੂੰ ਲੱਗਦਾ ਵੀ ਬਾਹਰ ਕੱਢੇ ਗਏ ਨੇ ਤੇ ਜਿਹੜੇ ਅੰਦਰ ਰਿੰਗ ਦੇ ਵਿੱਚ ਰਹਿਣਗੇ। ਤੁਹਾਨੂੰ ਬੱਚੇ ਦਿਖਾ ਦਈਏ ਵੀ ਕਿਹੜੇ ਕਿਹੜੇ ਬੱਚੇ ਜਿਹੜੇ ਉਹ ਰਿੰਗ ਦੇ ਵਿੱਚ ਰਹਿਣਗੇ। ਰਿੰਗ ਦੇ ਵਿੱਚ ਇੱਕ ਤੁਹਾਨੂੰ ਦਿਖਾ ਦਈਏ ਵੀ ਕਿਹੜੇ ਕਿਹੜੇ ਬੱਚੇ ਨੇ ਰਿੰਗ ਦੇ ਵਿੱਚ।
ਆਪੋ ਆਪਣੀ ਜਗ੍ਹਾ ਤੇ ਹੋ ਵੀਰੇ, ਬਦਲਿਓ ਨਾ, ਟਿਕਾਣੇ ਤੇ ਖੜੇ ਰਹੋ ਸਿੱਧੇ। ਬੱਚਿਆਂ ਨੂੰ ਸਿੱਧੇ ਕਰੋ, ਬੱਚਿਆਂ ਨੂੰ ਸਿੱਧੇ ਕਰ ਲਓ ਜੀ।
ਇਹ ਵਾਲਾ ਬੱਚਾ ਦੇਖ ਸਕਦੇ ਹੋ ਬਾਈ ਜੀ, ਇਹ ਇਹ ਰਿੰਗ 'ਚ ਹੈਗਾ।
ਨੌ ਸੌ ਅੜਤਾਲੀ ਨੰਬਰ, ਛੇ ਸੌ ਚੁਰੰਜਾ, ਨੌ ਸੌ ਸਤਾਨਵੇਂ, ਨੌ ਸੌ ਤਰਵੰਜਾ।
ਇਹ ਬੱਚਾ ਰਿੰਗ ਦੇ ਵਿੱਚ ਆ, ਇਹ ਬੱਚਾ ਰਿੰਗ ਦੇ ਵਿੱਚ ਆ
ਉਹ ਵੀਰੇ ਇਹ ਕੀ ਦੇਖਦਾ ਤੂੰ?
ਤੇ ਦੋ ਬੱਚੇ ਆਹ, ਦੋ ਬੱਚੇ ਆਹ।
ਆਪਣੀ ਪਰਚੀ ਦੇਖ, ਉਹ ਤਾਂ ਬੋਲੀ ਜਾਂਦੇ ਆ। ਇਹ ਸਮਝ ਲਓ ਵੀ ਇਹ ਬੱਚਾ ਚਾਹੇ ਛੇਵੇਂ ਸੱਤਵੇਂ ਤੇ ਕਿਸੇ ਨੰਬਰ ਤੇ ਆਵੇ, ਪਰ ਇਹਨਾਂ ਪੰਜਾਂ ਚੋਂ ਪਹਿਲੇ ਤੇ ਲਿਆਉਣਾ, ਇਹਨਾਂ ਪੰਜਾਂ ਚੋਂ ਪਹਿਲੇ ਨੰਬਰ ਤੇ ਉਹ ਆਊਗਾ ਇੱਧਰ ਵਿੱਚ ਮੈਦਾਨ 'ਚ।
ਲੈ ਵੀ ਮਿੱਤਰੋ, ਇਹਨਾਂ ਦੇ ਵਿੱਚੋਂ ਸੱਤ ਬੱਚੇ ਜਿਹੜੇ ਇਨਾਮ ਚ ਆਉਣਗੇ। First, second, third, fourth, five, six, ਸੱਤ ਨੰਬਰਾਂ ਦੇ ਉੱਪਰ ਆਉਣਗੇ। ਜਿਹੜਾ ਪਹਿਲਾ ਰਾਉਂਡ ਜਿਹੜਾ ਪੂਰਾ ਹੋ ਚੁੱਕਿਆ ਹੈਗਾ, ਇਹ ਛੇ ਦਾ ਹੋ ਗਿਆ ਇੱਕ ਪਾਸੇ ਤੇ ਉਹਨਾਂ ਦੇ ਵਿੱਚੋਂ ਇੱਕ ਬੱਚਾ ਹੋਰ ਲੈ ਕੇ ਆਉਣਾ ਇੱਧਰਲੇ ਪਾਸੇ ਇਨਾਮ ਵਾਲੇ ਪਾਸੇ ਨਾ।
ਤੋਰੇ ਬੱਚਿਆਂ ਨੂੰ, ਤੋਰੇ ਦੇ ਚਾਰ ਦੇ ਨੰਬਰ ਲੱਗਣੇ ਆ।
ਦੇਖ ਜਾਂਗੇ ਵੀ ਉਹ ਪੰਜ ਦੇ ਵਿੱਚੋਂ ਕਿਹੜਾ ਬੱਚਾ ਜਿਹੜਾ ਇੱਧਰ ਆਊਗਾ ਨਾ, ਤੁਹਾਨੂੰ ਆਪਾਂ ਦਿਖਾਵਾਂਗੇ ਬਈ, ਬਣੇ ਰਹੋ ਵੀਡੀਓ ਦੇ ਵਿੱਚ।
ਆਪਣੇ ਬੱਚਿਆਂ ਨੂੰ ਗਜਾਇਆ ਕਰੋ, ਜਿਵੇਂ ਮਾਵਾਂ ਬੱਚਿਆਂ ਨੂੰ ਗਿਰਦੀ ਰੋੜੀ ਦੇ ਕੇ ਗਜਾਉਂਦੀਆਂ ਨੇ ਛੋਟੇ ਹੁੰਦੇ। ਆ ਰਹੀ ਹੈ ਰਸਤੇ 'ਚ, ਪਹਿਲਾਂ ਆ ਗਿਆ, ਬਾਕੀ ਸਾਰੇ ਪਏ ਆ।
ਲੈ ਵੀ ਮਿੱਤਰੋ, ਜਿਹੜਾ ਮੁਕਾਬਲਾ ਪੂਰਾ ਹੋ ਚੁੱਕਿਆ ਹੈਗਾ ਤੇ ਬੱਕਰਿਆਂ ਨੂੰ ਕਹਿ ਦਿੱਤਾ ਵੀ ਤੁਸੀਂ ਚਲੋ ਬਾਹਰੇ, ਕਿਉਂਕਿ ਇਸ ਤੋਂ ਬਾਅਦ ਜਦੋਂ ਇੱਧਰਲਾ ਮੁਕਾਬਲਾ ਪੂਰਾ ਹੋ ਗਿਆ ਬਾਈ, ਫੇਰ ਇਹਨਾਂ ਨੂੰ ਇਨਾਮ ਜਿਹੜਾ ਦਿੱਤਾ ਜਾਊਗਾ।
ਤੇ ਆਪੋ ਆਪਣੇ ਨੰਬਰ ਨੋਟ ਰੱਖਿਓ, ਨੰਬਰ ਦੇ ਮੁਤਾਬਕ ਬੱਚਾ ਸੱਦਾਂਗੇ। ਪਹਿਲਾਂ ਸੱਤਵੇਂ ਨੰਬਰ ਵਾਲੇ ਨੂੰ ਆਵਾਜ਼ ਮਾਰਾਂਗੇ, ਸਭ ਤੋਂ ਲਾਸਟ ਪਹਿਲੇ ਵਾਲੇ ਨੂੰ। ਤੇ ਇਹ ਹੁਣ ਜੱਜਾਂ ਦੀ ਲਿਸਟ ਦੱਸੂਗੀ ਵੀ ਕਿਹੜਾ ਪਹਿਲੇ ਤੇ ਕਿਹੜਾ ਦੂਜੇ ਤੇ ਆ, ਇਹ ਬਾਅਦ ਵਿੱਚ ਆਵਾਜ਼ ਮਾਰਾਂਗੇ।
ਸੱਤ ਸੱਤਵੀਂ ਪੋਜੀਸ਼ਨ ਤੱਕ ਜਿਹੜੇ ਬੱਚਿਆਂ ਨੂੰ ਇਨਾਮ ਦੇਣਾਗਾ। ਹੁਣ ਪੱਠਾਂ ਵਾਲਾ ਕੰਮ ਰਹਿ ਗਿਆ, ਪੱਠਾਂ ਵਾਲੇ ਕੰਮ ਤੋਂ ਬਾਅਦ ਬਾਈ ਨਾਲ ਦੀ ਨਾਲ ਇਨਾਮ ਜਿਹੜਾ ਦੇ ਦਿੱਤਾ ਜਾਊਗਾ ਬਾਈ।
ਆ ਵੀ ਰਿੰਗ ਸਾਡਾ ਕਲੀਅਰ ਹੋਣ ਵਾਲਾ ਹੀ ਆ ਇੱਧਰਲਾ। ਵੀਰੇ ਬੱਕਰੇ ਲੈ ਕੇ ਆਓ।
ਜੁੜੇ ਰਹੋ ਬਾਈ ਜੀ ਲਾਈਵ ਦੇ ਵਿੱਚ।
ਪੱਠ
ਲੈ ਵੀ ਇਨਾਮ ਦਿੱਤੇ ਜਾ ਰਹੇ ਨੇ ਜਿਹੜੇ ਇਸ ਮੁਕਾਬਲੇ ਵਿੱਚ ਛੋਟਿਆਂ ਦੇ ਵਿੱਚੋਂ ਨਾ ਸੱਤਵੇਂ ਨੰਬਰ ਤੇ ਇਹਨੂੰ ਬਾਈ ਖੁਰਲੀ ਮਿਲੀ ਹੈਗੀ ਸੱਤਵੇਂ ਨੰਬਰ ਤੇ।
ਪਰਚੀ ਉਹਨਾਂ ਨੇ ਆ ਗਈ ਸਾਡੇ ਕੋਲ, ਪਰਚੀ ਸਾਨੂੰ ਫੜਾ ਦਿਓ, ਪੱਠ ਵਿੱਚੇ ਖੜਾ ਲਓ, ਖੋਲੀ ਤੇ ਕੋਈ ਗੱਲ ਨਹੀਂ। ਇਹ ਨਾਂ ਦੱਸੋ ਜੀ, ਕਿਹੜੇ ਪਿੰਡ ਤੋਂ ਆਏ, ਕਿਹੜੇ ਸ਼ਹਿਰ ਤੋਂ? ਇੱਧਰਲੇ ਪਾਸੇ ਆ ਜਾਓ ਤੁਸੀਂ, ਆ ਜਾਓ ਉਰੇ। ਅੱਛਾ, ਮਾਣੂ ਦੇ ਤੋਂ, ਵਧਾਈ ਆ ਤੁਹਾਨੂੰ। ਤੇ ਕੱਲ ਦੇ ਆਏ ਹੋਏ ਹੋ, ਰਾਤ ਦੇ ਵਿਚਾਰੇ ਪ੍ਰਬੰਧ ਕਰਦੇ ਆ, ਮਹਾਰਾਜ ਨੇ ਇਹਨਾਂ ਦੀ ਸੋਹਣੀ, ਇਹਨਾਂ ਦਾ ਜਾਨਵਰ ਰਿੰਗ ਚ ਆਇਆ, ਬਹੁਤ ਵਧਾਈ। ਤੇ ਕੀ ਨਾਮ ਆਪਣਾ? ਬਲਦੇਵ ਸਿੰਘ ਸੰਧੂ, ਸੰਧੂ ਗੋਟ ਫਾਰਮ, ਪਿੰਡ ਮਾਣੂਕੇ, ਪਿੰਡ ਮਾਣੂਕੇ, ਸੱਤਵਾਂ ਨੰਬਰ, ਚਾਰ ਫੁੱਟੀ ਖੋਣੀ। ਬਾਈ ਅਨਵਰ ਕਿੱਥੇ ਆ? ਮਲੇਰਕੋਟਲਾ।
ਲੈ ਵੀ ਇਹ ਪੱਠ ਆਈ ਹੈਗੀ ਛੇਵੇਂ ਨੰਬਰ ਤੇ।
ਲਓ ਜੀ, ਇਹ ਫਰਕ ਹੁੰਦਾ ਬਈ, ਇਹ ਨਾਂ ਲਿਖਿਆ ਹੁੰਦਾ, ਆਖਰੀ ਜੱਜ ਕਹਿ ਦਿੰਦੇ ਵੀ ਇਹਨਾਂ ਦੀ ਇੱਕ ਨਿਕਲੇ, ਇੱਕ ਗਾਂਹ ਕਰ ਦੋ।
ਇਹ ਵੀ ਬਾਈ ਮਾਣੂਕੇ ਸੰਧੂ ਵਾਲੇ ਵੀਰ ਦੀ ਆਈ ਪੱਠ,
ਦੋ ਪੱਠਾਂ ਇਹਨਾਂ ਦੀਆਂ ਆਈਆਂ ਨੰਬਰ 'ਚ।
ਇਹ ਆਈ ਹੈਗੀ ਸੱਤਵੇਂ ਨੰਬਰ ਤੇ ਤੇ ਉਹ ਆਈ ਹੈਗੀ ਛੇਵੇਂ ਨੰਬਰ ਤੇ।
ਹਾਂਜੀ, ਪੱਖਾ ਫੜਾਓ ਜੀ। ਪੱਖੇ ਕੰਪਨੀ ਦੇ ਚੈੱਕ ਕਰ ਲਓ, ਦੇਸੀ ਤਾਂ ਨਹੀਂ ਹੈਗੇ।
ਲੈ ਵੀ ਕ੍ਰੰਪਟਨ ਦਾ ਪੱਖ
ਇਹਨਾਂ ਨੂੰ ਐਂ ਕਰ ਲਿਆ ਕਰੋ ਜੀ, ਕੈਪਟਨ ਦਾ ਪੱਖਾ ਵਾ ਕੰਪਨੀ ਦਾ। ਕਮਲ ਲੁਧਿਆਣਾ, ਕਮਲ ਜੀ ਇੱਧਰ ਆ ਜਾਓ ਯਾਰ। ਦੇਖੋ ਬਿਨਾਂ ਪ੍ਰੋਫ ਤੋਂ ਪਰਚੀਆਂ ਦੇ ਨੇ ਸੰਧੂ ਵਾਲੇ ਪਰਚੀ ਦੇ ਕੇ ਦੂਜੀ
ਪੰਜਵੇਂ ਨੰਬਰ ਤੇ ਬਾਈ, ਇਹ ਪੱਠ ਪੰਜਵੇਂ ਨੰਬਰ ਤੇ ਆਈ ਆ।
ਛੇ ਸੌ ਇੱਕ ਨੰਬਰ। ਹਾਜੀ ਸਾਹਿਬ ਜੀ, ਪਹਿਲੀਆਂ ਦੋ ਪਰਚੀਆਂ ਆ ਗਈਆਂ। ਓਕੇ, ਪਿੰਡ ਕਿਹੜਾ ਵੀਰੇ ਦੱਸੀ? ਪਿੰਡ ਢਮੋਟ। ਕੀ ਨਾਮ ਆ? ਅਰਸ਼ਦੀਪ, ਪਿੰਡ ਢਮੋਟ, ਜ਼ਿਲ੍ਹਾ ਲੁਧਿਆਣਾ, ਪੰਜਵਾਂ ਨੰਬਰ ਆ ਜੀ ਇਹਨਾਂ ਦਾ। ਵਾਲੇ
ਚੌਥਾ ਨੰਬਰ ਬਾਈ ਆ ਬਾਈ ਦਾ,
ਮਾਣੂ ਵਾਲੇ ਮੇਰੇ ਵੀਰ, ਵੀਰੇ ਆ ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਦਾ, ਇਹਨੂੰ ਵੀ ਪੱਖਾ ਹੀ ਆ ਜੀ, ਇਹ ਵੀ ਦੇ ਦਿਓ ਜੀ।
ਇਹ ਪੱਠ ਆਈ ਆ ਚੌਥੇ ਨੰਬਰ ਤੇ। ਦੇਖ
ਛੇ ਸੌ ਤੇਈ ਨੰਬਰ ਆ ਜੀ। ਠੀਕ ਹੈ ਜੀ, ਫੜਾ ਦਿਓ, ਆ ਵੀ ਫੜ ਲਓ ਪਰਚੀ ਫਿਰ। ਇਹ ਵੀਰੇ ਕਈ ਕਹਿ ਦਿੰਦੇ ਆ ਜੀ ਸਾਰੀ ਡੱਬੀ ਬੱਕਰੀ ਆ ਜੀ। ਵੀਰੇ ਬੀਟਲ ਚ ਆਈ ਆ, ਦੇਖੋ ਡੱਬਾ ਰੰਗ, ਨਸਲ ਹੋਣੀ ਚਾਹੀਦੀ ਆ, ਕੱਲਾ ਰੰਗ ਨਹੀਂ। ਜਿਹੜੀ ਜਿੱਤੀ ਆ ਲੋਹੇ ਕਲਰ ਦੀ ਜਿੱਤੀ ਆ, ਇਹ ਧਿਆਨ ਰੱਖਿਆ ਕਰੋ, ਕੱਲਾ ਰੰਗ ਨਾ ਮੈਟਰ ਰੱਖਿਆ ਕਰੋ। ਅਸੀਂ ਨਸਲ ਜਿਤਾਉਣੀ ਆ ਇੱਥੇ। ਇਹਨਾਂ ਨੂੰ ਵੀ ਪੱਖਾ ਜੀ ਕਰਪਟਨ ਦਾ, ਤਾੜੀ ਮਾਰਦਿਆ ਕਰੋ ਜੇ ਵਧੀਆ ਲੱਗਦੇ ਆ ਨਾਮ। ਵਧੀਆ ਨਹੀਂ ਲੱਗ। ਆ ਜਾਓ ਵੀ ਆ ਜਾਓ। ਆ ਵੀ ਲੈ ਲਓ ਤੀਜਾ ਨੰਬਰ ਲੋਹਾ, ਲੋਹਾ ਕਲਰ ਆ ਤੀਜੇ ਨੰਬਰ ਤੇ।
ਲੈ ਵੀ ਆ ਬਾਈ ਆਇਆ ਤੀਜੇ ਨੰਬਰ ਤੇ।
ਪਰਚੀ ਦਿਓ ਬਾਈ ਜੀ, ਦੇਤੀ ਇਹਨਾਂ ਨੂੰ ਲਿਆਓ। ਨਹੀਂ ਜੀ ਪੱਖਾ ਨਹੀਂ ਹੈਗਾ ਬਾਈ ਜੀ, ਮਧਾਣੀ ਲਿਆਓ ਚੱਕ ਕੇ।
ਮਧਾਣੀ।
ਆਈਆਂ ਨੇ ਆਹ ਦੇ ਪਈਆਂ, ਆਹ ਦੇ ਮੈਕਸੀਆਂ। ਹਾਂ ਮਧਾਣੀ ਹੋਈਆਂ ਇਹ ਦੇਸੀ ਹੁਣ ਬੁੜੀਆਂ ਦੇ ਅਨਪੜ੍ਹਾਂ ਦੇ ਕਹਿਣੇ ਨੂੰ ਮਧਾਣੀ ਹੋਈਆਂ ਇਹ।
ਦੋ ਹੀ ਕੰਮ, ਦੋ ਹੀ ਕੰਮ ਕਰੋ ਜੀ ਇਹ।
ਇਹ ਮੈਕਸੀ ਦਿਓ ਜੀ ਇਹਨਾਂ ਨੂੰ, ਹੈਵਲ ਕੰਪਨੀ ਦੀ ਆ ਵੀਰੇ, ਦਿਖਾ ਦਿਓ, ਸਿੱਧੀ ਕਰ ਲਓ, ਸਿੱਧੀ ਕਰੋ ਇਹਨੂੰ, ਮਹਾਰਾਜ ਪਾਰਟੀ ਲਵਾ ਦਿਓ।
ਸਿੱਧੀ ਕਰੋ ਜੀ। ਕਰਾਫਟਾਂ ਦੀ ਇਹੀ ਹੈ।
ਵੀਰੇ ਕੋ ਇਹਨੂੰ ਹੈ ਆਏ ਆ ਹੱਥ ਪਾਓ ਵੀਰੇ, ਇੱਧਰ ਇੱਕ ਜਣਾ ਚੱਲ
ਲੈ ਵੀ ਆ ਬਾਈ ਆਇਆ ਤੀਜੇ ਨੰਬਰ ਤੇ, ਦੂਜੇ ਨੰਬਰ ਤੇ,
ਇਹ ਆ ਗਈ। ਹਾਂ
ਆਏ ਹੱਥ ਪਾ ਲਓ।
ਆ ਦੂਜੇ ਤੇ ਐਲ ਈ ਡੀ ਬੱਤੀ ਇੰਚੀ ਐਲ ਈ ਡੀ ਲੈ ਗਿਆ ਬਾਈ, ਦੇਖ ਸਕਦੇ ਹੋ ਨਾ।
ਲਓ ਜੀ ਫੋਟੋ ਸਾਡੀ ਤਾਂ ਹੋਣੀ, ਖਿੱਚ ਲਓ, ਕੋਈ ਗੱਲ ਨਹੀਂ, ਬਾਅਦ ਕਰਾਵਾਂਗੇ। ਮੈਂ ਕਰਾਂ ਮੈਂ ਖੜਾ ਹੀ ਮਗਰ ਆਪਾਂ ਹੁਣ ਆਪਾਂ ਮਗਰ ਆ ਜਾਓ ਰਾਜੂ ਜੀ, ਇੱਥੇ ਇੱਥੇ ਆਓ।
ਆ ਪੱਠਾ ਬਾਈ ਦੂਜੇ ਨੰਬਰ ਵਾਲੀ, ਨਿਗਾਹ ਮਾਰ ਦੋਵੇ ਤਾਂ ਚੱਕ ਦੇ ਬਾਈ। ਹਾਂ
ਠੀਕ ਆ, ਹੁਣ ਗੱਲ ਠੀਕ।
ਠੀਕ ਹੈ ਕਿ ਨਹੀਂ?
ਲੈ
ਆਪਾਂ ਪਿੱਛੇ ਆ ਗਏ ਆਪੇ। ਸਰਪੰਚ ਸਾਹਿਬ ਬੇਨਤੀ ਆਏ ਥੱਲੇ, ਮੇਰੀ ਗੱਲ ਨਹੀਂ ਨਹੀਂ ਮੇਰੀ ਗੱਲ।
ਚਲੋ ਬਾਈ,
ਉਹ ਮਿੱਤਰੋ ਜਿੰਨੇ ਮੇਰੇ ਵੀਰੋ, ਰਾਜੂ ਇੱਥੇ ਕਹਾ, ਸਰਪੰਚ ਸਾਹਿਬ ਜੀ ਇੱਥੇ ਆਓ ਸੈਂਟਰ 'ਚ, ਸਰਪੰਚ ਸਾਹਿਬ ਸੈਂਟਰ 'ਚ ਆਓ, ਐਲਸੀਡੀ ਚੱਕੋ, ਬੱਚੇ ਮੈਂਬਰ ਸਾਹਿਬ ਆਓ, ਖਾਨ ਸਾਹਿਬ ਜੀ ਇੱਥੇ ਆਓ ਨਾਲ।
ਉਰੇ ਆਇਆ ਨਾ ਬਾਬਾ ਭਲਵਾਨ।
ਠੀਕ ਹੈ ਨਾ? ਇਸ ਤਰ੍ਹਾਂ ਪ੍ਰਬੰਧਕਾਂ ਦਾ ਵੀ ਵਿੱਚ ਆਉਣਾ ਚਾਹੀਦਾ। ਆਪਾਂ ਬਹੁਤ ਫੋਟੋਆਂ ਕਰਾ ਲਈਆਂ ਵੀਰੇ। ਪਹਿਲਾ ਨੰਬਰ ਆ, ਦੱਬ ਕੇ ਤਾੜੀ ਮਾਰ ਦਿਓ। ਪਹਿਲਾ ਨੰਬਰ ਆ ਨੌ ਸੌ ਉਣਾਨਵੇਂ ਨੰਬਰ ਪਰਚੀ
ਲੈ ਬਾਈ,
ਆ ਬੱਲੇ ਸਰੌਦ ਵਾਲਿਆਂ ਦੀ ਆ ਭਾਈ।
ਇੱਥੇ ਰੱਖ ਲੈ ਵੀਰੇ ਪੱਠ, ਇਹ ਫੜਾਵਾਂਗੇ ਤੈਨੂੰ।
ਲੈ ਬਈ ਇਹ ਬਾਈ ਪੱਠ ਪਹਿਲੇ ਨੰਬਰ ਤੇ
ਇੱਥੇ ਬਰਾਬਰ ਹੋ ਕੇ ਲਾ ਹੱਥ।
ਭਲਵਾਨ ਮਾੜਾ ਜਾ
ਲੋਹੀ।
ਲਓ ਜੀ, ਕਿਹੜਾ ਪਿੰਡ ਆ?
ਲੈ ਵੀ ਪੱਠ ਦਿਖਾ ਦਈਏ, ਦੇਖ ਸਕਦੇ ਹੋ ਵੀ ਕੁਆਲਿਟੀ ਬਾਈ।
ਸਰੌਦ ਆ ਜੀ, ਪਹਿਲਾ ਨੰਬਰ
ਇਹ ਬਾਈ ਲੈ ਗਏ ਐਲ ਈ ਡੀ।
ਕਾਲਾ ਸਰੌਦ, ਬੱਤੀ ਇੰਚੀ ਐਲਸੀਡੀ ਹੈ ਜੀ। ਦੁੱਧ ਚਵਾਈ ਚ ਵੀ ਚੈਂਪੀਅਨ ਸੀ। ਵਧਾਈ ਦਿੰਦੇ ਇਸ ਵੀਰ ਨੂੰ, ਪਰਚੀ ਦੇ ਜੋ।
ਸੋਨੂੰ ਚੱਕ ਕੇ ਲਈ ਓਏ ਸੋਨੂੰ ਸੋਨੂੰ ਆ ਦਿਖਾ ਦੇ ਬਾਈ ਕੇਰਾਂ ਤਰਸੇਮ।
ਲੈ ਵੀ ਇਹ ਪੱਠ ਦਿਖਾਈ, ਘੁਮਾ ਕੇ ਦਿਖਾ ਮਾਰ ਕੇ।
ਲਓ ਜੀ ਬੱਕਰੀਆਂ ਦਾ ਰਿਜ਼ਲਟ ਲੈ ਲਿਓ ਜੀ, ਕਮਰਸ਼ੀਅਲ ਵਾਲੇ,
ਲੈ ਦੇਖ ਸਕਦੇ ਹੋ, ਲੈ ਜਾਓ ਤੁਹਾਨੂੰ ਵਧਾਈਆਂ ਬਾਈ ਤੁਹਾਨੂੰ।
ਆ ਠੀਕ ਹੈ।
ਕਮਰਸ਼ੀਅਲ ਛੋਟਾ ਬੱਚਾ
ਲੈ ਵੀ ਬੱਕਰਿਆਂ ਦੀ ਵਾਰੀ ਆ ਗਈ, ਦੇਖ ਦਿਆਂਗੇ
ਲਓ
ਨੌ ਸੌ ਅੜਤਾਲੀ ਨੰਬਰ ਪਰਚੀ।
ਕਰਾਉਣੇ ਆ ਛੋਟੇ ਬੱਚਿਆਂ ਦਾ,
ਛੋਟੇ ਬੱਚੇ ਜਿਹੜੇ ਪਹਿਲਾ ਰਿੰਗ ਸਮਾਪਤ ਕਰਿਆ ਆਪਾਂ।
ਸੱਤਵੇਂ ਨੰਬਰ ਤੇ ਛੋਟੇ ਬੱਚਿਆਂ ਦਾ ਬੱਕਰਿਆਂ ਦਾ ਰਿਜ਼ਲਟ ਆ ਬਈ ਇਹ।
ਸੱਤਵਾਂ ਨੰਬਰ
ਥੱਲੇ ਵਾਲੇ ਪੰਦਰਾਂ ਕਿਲੋ ਤੋਂ ਥੱਲੇ ਵਾਲੇ।
ਬੱਕਰਾ ਲਿਆਓ ਜੀ, ਕਿੱਥੇ ਆ?
ਨਹੀਂ ਜੀ, ਆਪਾਂ ਇਹਨੂੰ ਸੱਤਣਾ। ਨੌ ਸੌ ਅੜਤਾਲੀ ਨੰਬਰ ਵੀਰੇ ਸਾਰਿਆਂ ਨੂੰ ਪਤਾ ਵੀ ਸਾਡੇ ਬੱਚੇ ਨੰਬਰ।
ਲੈ ਵੀ ਇਹ ਬੱਕਰਾ ਆਏਗਾ ਸੱਤਵੇਂ ਨੰਬਰ ਤੇ ਜੀ, ਦੇਖ ਸਕਦੇ ਹੋ ਨਾ।
ਇਹ ਖੋਲੀ ਚੱਕੋ ਜੀ, ਇੱਕ ਖੋਲੀ ਪਰਲੇ ਪਾਸਿਓਂ ਆ ਦੇ ਭਾਈ ਚਾਰ ਫੁੱਟੀ।
ਇਹ ਬੱਕਰੇ ਨੂੰ ਖੁਰਲੀ
ਸਰਪੰਚ ਸਾਹਿਬ ਜੀ ਆਓ ਅੱਗੇ ਇੱਧਰ, ਮੈਂਬਰ ਸਾਹਿਬ ਆ ਜਾਓ ਰੇ,
ਪੱਪੇ ਬਾਈ
ਪੰਦਰਾਂ ਕੇਜੀ ਤੱਕ ਦੇ ਬੱਚੇ ਬਈ, ਇਹਦਾ ਰਿਜ਼ਲਟ ਸੀਗਾ ਬੱਕਰਿਆਂ ਦਾ।
ਫੋਟੀ ਖੜਾ ਕੇ ਫੋਟੋ ਕਰ ਲਓ। ਵੀਰੇ ਨੌ ਪਿੰਡ ਦੱਸੀ ਕਰ ਮੈਨੂੰ, ਪਿੰਡ ਦੱਸੀ।
ਖੜਾ ਦੇ ਵਿੱਚ ਇਹ ਬੱਕਰਾ ਆਇਆ ਬਈ ਸੱਤਵੇਂ ਨੰਬਰ ਤੇ, ਦੇਖ ਸਕਦੇ ਹੋ ਬਈ। ਜੈਡ ਬਲੈਕ ਦੇ ਤੁਸੀਂ ਆਪ ਦੇ ਵੀ ਪਹਿਲੇ ਨੰਬਰ ਤੇ ਵਾਲਾ ਬੱਕਰਾ ਕਿੱਦਾਂ ਦਾ ਹੋਊ ਨਾ, ਦੇਖ ਸਕਦੇ।
ਪੱਪਾ ਸਿੰਘ ਗੇਲਾ ਬਠਿੰਡੇ ਜ਼ਿਲ੍ਹੇ ਤੋਂ ਆਏ ਨੇ ਜੀ। ਵੀਰੇ ਸਿੱਧਾ ਜਾਓ ਉਧਰ ਨੂੰ, ਬਠਿੰਡੇ ਜ਼ਿਲ੍ਹੇ ਤੋਂ ਆਏ ਨੇ, ਵਧਾਈ ਇਹਨਾਂ ਨੂੰ ਬਹੁਤ ਬਹੁਤ। ਸੱਤਵਾਂ ਨੰਬਰ, ਛੇਵਾਂ ਨੰਬਰ ਆ ਜੀ ਅੱਠ ਸੌ ਤਿੰਨ ਨੰਬਰ ਪਰਚੀ, ਅੱਠ ਸੌ ਤਿੰਨ ਨੰਬਰ ਪਰਚੀ,
ਚਲੋ ਜੀ ਅਗਲਾ ਲੈ ਕੇ ਲੈ ਵੀ ਛੇਵੇਂ ਨੰਬਰ ਤੇ ਮੁੰਡੇ ਦੀ ਟੌਰ ਦੇਖੋ ਮੁੰਡੇ ਦੀ, ਬਾਕੀ ਤਾਂ ਬਾਅਦ ਚ ਦੇਖਿਓ।
ਪੰਜਵਾਂ ਨੰਬਰ ਲਿਆਓ ਜੀ। ਪੰਜਵੇਂ ਨੰਬਰ ਤੇ ਪੱਖਾ ਚੱਕੋ ਜੀ।
ਲੈ ਵੀ
ਆ ਬਾਪਰੇ ਟੌਰ ਦੇਖ ਮੁੰਡੇ ਦੀ ਥੱਲੇ।
ਇਹ ਮੁੰਡਾ ਫੜ ਕੇ ਲਿਆਉਂਦਾ, ਇਹਦਾ ਨਹੀਂ ਹੈਗਾ।
ਇਹਦਾ ਨਹੀਂ ਹੈਗਾ।
ਸਰਪੰਚ ਸਾਹਿਬ ਜੀ ਪੱਖਾ ਦਿਓ। ਆ ਬਈ ਆ ਕਰੋ।
ਲੈ ਵੀ ਛੇਵੇਂ ਨੰਬਰ ਤੇ ਜੀ,
ਚਾਦਰੇ ਵਾਲੇ ਮੁੰਡਾ ਜਿੱਤ ਗਿਆ ਬਈ ਪੱਖਾ।
ਇਹ ਛੇਵੇਂ ਤੇ ਪੰਜਵਾਂ ਕਿ ਛੇਵਾਂ?
ਪੰਜਵਾਂ ਨੰਬਰ,
ਛੇ
ਪੰਜਵਾਂ ਪੰਜ ਛੇ ਸੌ ਛੱਬੀ ਨੰਬਰ ਆ ਜੀ। ਹਾਂਜੀ ਪੰਜਵਾਂ ਨੰਬਰ, ਛੇਵੇਂ ਵਾਲਾ ਤਾਂ ਆਇਆ ਹੀ ਨਹੀਂ। ਇਹ ਵੀਰੇ ਮੁੱਲਾਂਪੁਰ ਦਾ ਵਾ ਬੱਚਾ ਆ ਜਿਹੜਾ ਬੱਕਰਾ ਜਿੱਤਿਆ, ਤੁਹਾਨੂੰ ਦੱਸ ਵੀ ਦਈਏ, ਇਹ ਸਾਡੇ ਵੀਰ ਨੇ ਬਾਹਰੋਂ ਆ ਕੇ ਬੱਕਰੀਆਂ ਰੱਖੀਆਂ।
ਛੇਵੇਂ ਵਾਲਾ ਆਇਆ ਪੰਜਵਾਂ ਨੰਬਰ ਜੀ,
ਇਹ ਵਧਾਈ ਦੇ ਪਾਤਰ ਨੇ। ਇਹਨਾਂ ਦਾ ਇਹਨਾਂ ਨੰਬਰ ਚ ਆਇਆ, ਗਾਹਾਂ ਨੂੰ ਇਹਨਾਂ ਤੋਂ ਕੋਈ ਇਨਾਮ ਤੁਹਾਨੂੰ ਵੱਡਾ ਦਵਾਵਾਂਗੇ। ਧੰਨਵਾਦ। ਆ ਜਾ ਵੀਰੇ ਛੇਵੇਂ ਨੰਬਰ ਵਾਲਿਆ।
ਛੇਵੇਂ ਵਾਲਾ ਆਇਆ ਵੀ ਆਹ ਛੇਵੇਂ ਵਾਲਾ ਆ ਗਿਆ।
ਆ ਛੇਵੇਂ ਤੇ ਆ ਜੀ ਅੱਠ ਸੌ ਤਿੰਨ ਨੰਬਰ ਪਰਚੀ ਫੜੋ ਜੀ। ਛੇਵੇਂ ਤੇ ਪੱਖਾ ਚੱਕੋ ਜੀ।
ਲੈ ਵੀ
ਹਾਂਜੀ ਪੱਖਾ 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 ਫੜੋ। ਕੋਈ ਨਹੀਂ ਕੋਈ ਨਹੀਂ, ਇੱਧਰ ਨੂੰ ਆ ਜਾਓ ਤੁਸੀਂ। ਰਾਜੂ ਧੱਕੀ ਆਉਂਦੇ ਹੋ, ਮੈਂ ਪ੍ਰਬੰਧਕਾਂ ਨੂੰ ਮੂਹਰੇ ਕਰਦਾ, ਤੁਸੀਂ ਉੱਥੋਂ ਹੋਰ ਤੋਂ ਮੋਟਰਸਾਈਕਲ ਤੇ ਇੱਥੇ ਲਿਆਓ ਯਾਰ।
ਲੈ ਵੀ ਇਹ ਹੈਗਾ ਛੇਵੇਂ ਨੰਬਰ ਤੇ।
ਇੱਕ ਨਾ ਕਿਹੜੀ ਪਰਚੀ ਹੈ? ਛੱਬੀ ਵਾਲੀ। ਹਾਂਜੀ ਚੌਥਾ ਨੰਬਰ ਬਾਬਾ ਜੀ ਖੜੋ ਪੈਰ ਵਾਲੇ।
ਵਿਚਾਲੇ ਆਓ, ਵਿਚਾਲੇ ਆਓ।
ਚੌਥਾ ਨੰਬਰ ਆਓ ਜੀ, ਪੱਖਾ ਚੱਕੋ। ਨੌ ਸੌ ਛੱਬੀ, ਨੌ ਸੌ ਛੱਬੀ ਨੰਬਰ ਪਰਚੀ,
ਲੈ ਵੀ ਚੌਥਾ ਨੰਬਰ ਜੀ।
ਆ ਫੋਨ ਬੰਦ ਕਰੋ ਜੀ ਕਿਹਦਾ।
ਨੌ ਸੌ ਛੱਬੀ ਨੰਬਰ ਪਰਚੀ, ਚੌਥਾ ਨੰਬਰ। ਉੱਥੇ ਚਲੋ ਵੀਰੇ।
ਲੈ ਵੀ
ਇੱਧਰ ਆ ਜਾਓ ਇੱਧਰ।
ਲੈ ਵੀ ਇਹ ਆ ਗਈ ਚੌਥੇ ਨੰਬਰ
ਇਹ ਦਾਖੇ ਦਾ ਜੀ, ਇਹ ਹੀਰੇ ਦਾਖੇ ਦਾ ਬੱਚਾ ਜੀ।
ਵਿੱਚ,
ਵਧਾਈ ਆ ਵੀ ਦਾਖੇ ਵਾਲਿਆ, ਬਹੁਤ ਬਹੁਤ ਵਧਾਈਆਂ। ਤਾੜੀ ਇਕੱਲੇ ਹੀਰੇ ਨਹੀਂ ਮਾਰੀ ਆ, ਨਾਲ ਖੜਨਾ ਤੁਸੀਂ। ਸੋਨੂ ਜੀ ਮੈਂਬਰ ਸਾਹਿਬ ਕਿੱਧਰ ਚਲੇ ਗਏ? ਮਹਾਰਾਜ ਜੀ ਬਹੁਤ ਬਹੁਤ ਧੰਨਵਾਦ। ਵੀਰੇ ਨਾਂ ਦੱਸਿਓ ਪਰਚੀ ਵਾਲੇ ਦਾ। ਸੋਨੂ ਗੋਟ ਫਾਰਮ ਪਸੌੜ ਤੋਂ, ਪਰਚੀ ਨੰਬਰ ਨੌ ਸੌ ਸਤਾਨਵੇਂ। ਬਹੁਤ ਬਹੁਤ ਮੁਬਾਰਕਾਂ ਜੀ। ਤੀਜਾ ਨੰਬਰ,
ਤੀਜੇ ਨੰਬਰ ਤੇ ਪੱਠ ਆਈ ਹੈ ਜੀ। ਬੱਕਰਾ ਜੀ, ਬੱਕਰਾ ਨਾ, ਬੱਕਰਾ।
ਦੂਜਾ ਨੰਬਰ ਆ ਜੀ ਪ੍ਰਾਪਤ ਕੀਤਾ ਛੇ ਸੌ ਚੁਰੰਜਾ ਨੰਬਰ ਪਰਚੀ, ਬੱਲੇ, ਵਧਾਈ ਆ ਬਈ ਫਾਰਮ ਵਾਲਿਓ।
ਲੈ ਵੀ ਛੇ ਸੌ ਚੁਰੰਜਾ ਨੰਬਰ ਦੂਜਾ ਨੰਬਰ।
ਗੱਲ ਸੁਣ ਲਓ ਪਾਲੀ ਵੀਰੋ। ਹਾਂਜੀ, ਮਾਲਵਾ ਗੋਟ ਫਾਰਮ, ਮਾਲਵਾ।
ਲਓ ਜੀ ਬਾਈ ਜੀ, ਦੂਜੇ ਨੰਬਰ ਤੇ।
ਓਏ ਰੁਕ ਜਾ ਵੀਰੇ, ਐਲ ਸੀ ਡੀ ਲਿਆ। ਉੱਥੇ ਫਾਰਮ ਚ ਲਾਉਣਗੇ, ਪਾਲੀ ਦੇਖਿਆ ਕਰਨਗੇ। ਬੱਤੀ ਇੰਚੀ ਐਲ ਸੀ ਡੀ, ਦੂਜਾ ਨੰਬਰ, ਛੇ ਸੌ ਚੁਰੰਜਾ ਨੰਬਰ ਪਰਚੀ। ਲਓ ਜੀ ਸਰਪੰਚ ਸਾਹਿਬ ਜੀ, ਅੱਗੇ ਨੂੰ ਆ ਜਾਓ
ਨਾ ਜਾਏ ਮੈਂ ਉਧਰ
ਲੈ ਵੀ ਦੂਜੇ ਨੰਬਰ ਤੇ
ਭਾਈ।
ਉਵੇਂ ਆਏ ਗਏ ਮੈਂ
ਹਾਂ, ਬਹੁਤ ਬਹੁਤ ਮੁਬਾਰਕਾਂ।
ਮਾਲਵਾ ਗੋਟ ਫਾਰਮ ਮਾਨੂਕੇ ਸੰਧੂ ਵਾਲਿਆਂ ਦੀ ਦਾ ਬੱਕਰਾ ਆਇਆ ਜੀ। ਧੰਨਵਾਦ ਕਰਦੇ ਆ, ਗਲਤੀ ਫਲਤੀ ਮਾਫ ਕਰਿਓ ਜੀ।
ਪਹਿਲਾ ਨੰਬਰ ਆ ਜੀ ਨੌ ਸੌ ਤਰਵੰਜਾ ਨੰਬਰ ਪਰਚੀ।
ਹੈ।
ਯਾਰ ਕੋਈ ਵੀ ਥਾਪੀਆਂ ਨਹੀਂ ਮਾਰ ਕੇ ਆਉਂਦਾ, ਚੁੱਪ ਚਪੀਤੇ ਜਿਹੇ ਆ ਜਾਂਦੇ ਨੇ।
ਲੈ ਬਈ
ਜੇ ਕਿਤੇ ਮੈਂ ਬੱਕਰਾ ਪਾਉਂਦਾ, ਮੈਂ ਢੋਲ ਵਜਾਉਣੇ ਸੀ, ਮੈਂ ਪਾਇਆ ਹੀ ਨਹੀਂ ਫਿਰ। ਮੈਂ ਕਿਹਾ ਯਾਰ ਰਹਿਣ ਦੇ। ਮੇਰੇ ਵੀਰਾਂ ਨੇ ਕਮੈਂਟ ਕੀਤਾ, ਬਾਬਾ ਜੀ ਸਿਰਾ ਬੱਕਰਾ ਲਗਾ ਰਹੇ ਪਊ ਇੰਸਟਾਗ੍ਰਾਮ ਤੇ।
ਵਧਾਈਆਂ ਜੀ। ਲੈ ਵੀ ਆ ਆ ਗਏ ਪਹਿਲੇ ਨੰਬਰ ਤੇ।
ਅਸੀਂ ਜਵਾਬ ਦਿੱਤਾ ਵੀ ਨਹੀਂ ਪਾਉਣਾ।
ਉਹ ਥਾਪੀ ਤਾਂ ਮਾਰਦੇ, ਪਹਿਲੇ ਨੰਬਰ ਤੇ ਆ ਗਿਆ ਯਾਰ।
ਅੱਠ ਮੇਲੇ ਜਿੱਤ ਰਹੇ ਯਾਰ, ਬਹੁਤ ਆ, ਕੋਈ ਹੋਰ ਵੀ ਜਿੱਤੇ ਨੇ, ਕੋਈ ਚੈਂਪੀਅਨ ਬਣੇ।
ਤਾਂ ਚੱਕਿਓ ਤਾਂ।
ਵੀਰੇ ਪਰਚੀ ਦੇਤੀ, ਐਲਸੀਡੀ ਲਿਆ ਬਈ, ਇਨਾਮ ਦੇਣਾ ਹੀ ਨਹੀਂ ਇਹਨਾਂ ਨੂੰ।
ਲੈ ਵੀ ਇਹ ਆਏ ਪਹਿਲੇ ਨੰਬਰ ਤੇ ਬੱਕਰਾ।
ਹਾਂਜੀ, ਤੂੰ ਵੀ ਖੜ ਜਾ ਭਰਾਵਾ, ਸੇਵਾ ਕਰੀ ਜਾਂਦਾ, ਬਰਾਬਰ ਖੜ, ਫੋਟੋ ਕਰਾ। ਸਰਪੰਚ ਸਾਹਿਬ ਜੀ ਮੂਹਰੇ ਨੂੰ ਮੱਖਣ ਮਾੜਾ ਜਿਹਾ, ਹਾਂ ਦਿਓ ਸਾਈਡ, ਹੱਥ ਪਾਉ ਨਾ।
ਵੀ ਇਹ ਪਹਿਲੇ ਨੰਬਰ ਤੇ ਆਇਆ, ਦੇਖ ਨਿਗਾਹ ਮਾਰ ਲਓ ਬਾਈ।
ਨਾਮ ਕੀ ਆ ਵੀਰੇ? ਚੈਨਾ ਸਿੰਘ, ਪਿੰਡ ਮਹਾਰਾਜ, ਜ਼ਿਲ੍ਹਾ ਬਠਿੰਡਾ। ਵਾਹ ਬਈ ਵਾਹ ਬਠਿੰਡੇ ਵਾਲਿਓ, ਤਾੜੀ ਮਾਰ ਦਿਓ ਜੇ ਮੇਲਾ ਵਧੀਆ ਲੱਗਦਾ, ਜੱਜਮੈਂਟ ਚੰਗੀ ਲੱਗਦੀ ਆ। ਬਾਹਰਲੇ ਬੰਦੇ ਵੀ।
ਆਪਣੇ ਉਸਤਾਦ ਸਿੰਘ ਆ ਗਈ ਦੇਵ ਸਿੰਘ ਮਹਾਰਾਜ।
ਦੇਵ ਸਿੰਘ ਮਹਾਰਾਜ, ਇਹਨਾਂ ਦਾ ਵੀ ਧੰਨਵਾਦ। ਚਲੋ ਜੀ, ਗੁਰੂ ਇਹ ਕਿਆ ਕਰੋ, ਬੱਕਰੀਆਂ ਦੇ ਪਾਲੀਆਂ ਦੇ ਗੁਰੂ, ਗੁਰੂ ਆਪਣਾ ਇੱਕੋ ਹੀ ਆ, ਰਹਿਬਰ ਅੱਲਾ, ਖੁਦਾ, ਪ੍ਰਮਾਤਮਾ, ਵਾਹਿਗੁਰੂ ਇੱਕ ਹੈ। ਭਰਮਾਂ 'ਚ ਪੈ ਗਈ ਦੁਨੀਆ। ਇਹ ਦੁਨਿਆਵੀ ਗੁਰੂ ਆਪਣੇ, ਵਧਾਈ ਆ ਇਹਨਾਂ ਨੂੰ ਵੀ ਜਿਨ੍ਹਾਂ ਨੇ ਤੁਹਾਨੂੰ ਇਹ ਨਸਲ ਬਾਰੇ ਦੱਸਿਆ। ਲਓ ਜੀ, ਹੁਣ ਆਪੋ ਆਪਣੀ ਜਗ੍ਹਾ ਮੰਨ ਲਓ ਸਾਰੇ।